ਆਓ ਜੀ, ਜੀ ਆਇਆਂ ਨੂੰ, ਆਜੋ, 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 ਆਜੋ। ਆਪਾਂ ਹੈਗੇ ਜਗਰਾਉਂ ਵਾਲੀ ਕੋਠੀ ਦੇ ਵਿੱਚ। ਇਧਰੋਂ ਤਾਂ ਕੰਧ ਹੈਗੀ ਇਹ ਸਾਰੀ 9 ਇੰਚੀ ਆ ਬਾਈ ਸੁੱਖੇ? ਸਾਰੀ 9 ਹੀ ਆ? ਨਹੀਂ, ਇਹ 9 ਨਹੀਂ ਗੀ।
ਇੱਕ ਮਿੰਟ ਬਾਈ, ਇੱਕ ਮਿੰਟ, ਭਰ ਗਿਆ, ਇੱਧਰ ਹੀ ਆਉਣਾ।
ਕੁਛ ਨਹੀਂ ਹੁੰਦਾ, ਹੁਣ ਤੂੰ ਲੰਘ ਜਾਈਂ। ਬੰਦਾ ਬੰਦਾ ਨਾ ਮੈਂ ਤੇ ਦੀ ਸਾਡਾ ਕੈਮਰੇ ਵਾਲਾ। ਆ ਜਾ। ਇਹ ਇੱਥੋਂ ਤੱਕ ਤਾਂ ਹੈਗੀ 9 ਇੰਚੀ। ਉਦੋਂ ਗਾਹਾਂ ਐਨ ਰੋੜੇ ਚਿਣੇ ਆ, ਰੋੜੇ ਪਰਲੇ ਪਾਸੇ ਦਿਖਾ, ਰੋੜੇ ਚਿਣੇ ਵੇ। ਟੋਟਾ ਪੱਟੀ ਲਾਈ ਆ ਵੀ ਲਾ ਤਾਂ ਕੰਧ ਉਵੇਂ ਵੀ ਦੇਣੀ ਸੀ, ਕੋਈ ਐਡੀ ਖਾਸ ਗੱਲ ਨਹੀਂ ਸੀਗੀ। ਸਾਡੇ ਕੋਲ ਰੋੜਾ ਰੱਪੜ ਵਧਿਆ ਪਿਆ ਸੀ, ਇੱਕ ਤਾਂ ਸੋਹਣਾ ਲੱਗਦਾ ਕੰਮ ਕੀਤਾ, ਦੂਰੋਂ ਐਂ ਲੱਗਦਾ ਜਿਵੇਂ 9 ਇੰਚ ਲਾਈ ਹੁੰਦੀ ਹੈ। ਰੋੜੇ ਉਹ ਵੀ ਲਾਉਣੇ ਹੀ ਹੁੰਦੇ ਆ, ਆਪਾਂ ਕੰਧਾਂ 'ਚ ਲਾਈ ਦਿੰਦੇ, ਨਾਰਮਲ ਗੱਲ ਆ, ਪਰ ਜਦੋਂ ਐਂ ਲੱਗੇ ਹੋਣ, ਇਹ ਕੁਆਲਿਟੀ ਬਣਦੀ ਨਾ ਬੈਸਟ। ਇੱਥੋਂ ਖੜ ਕੇ ਐਂ ਲੱਗੂ ਜਿਵੇਂ 9 ਇੰਚ ਲੱਗੀ ਆ, ਨਾਲੇ ਦਾ ਮਸਾਲਾ ਤੇਜ਼ ਲੱਗ ਗਿਆ। ਹੁਣ ਆਪਾਂ ਸਾਰੀ ਚਾਰ ਇੱਕ ਦਿਨ ਲਾਤੀ ਆ ਨਾ ਇਹ, ਚਾਰ ਪੰਜ ਇੱਕ ਦਿਨ ਸਾਰੀ ਟੋਟਲੀ ਲਾਤੀ ਆ, ਸਿਰੇ ਤੱਕ ਹੀ ਐਂ ਜਾਊ। ਜਿੰਨਾ ਰੋੜਾ ਰੱਪੜ ਇਕੱਠਾ ਕਰਕੇ ਅੱਧੇ ਅੱਧੇ ਰੋੜੇ ਲਾ ਕੇ ਟੋਟਾ ਪੱਟੀ ਲਾ ਕੇ ਤੇ ਕੰਧ ਪੂਰੀ ਕਰਤੀ। ਸੋਹਣੀ ਲੱਗਦੀ ਹੈ, ਨਾਲੇ ਤਸੱਲੀ ਹੋ ਜਾਂਦੀ, ਨਾਲੇ ਉਹ ਪੈਰਾਂ 'ਚ ਵੱਜਦੇ ਫਿਰਦੇ ਸੀਗੇ, ਆਪਾਂ ਉਹ ਵੀ ਕੰਧਾਂ 'ਚ ਵਾੜਦੇ ਹੁੰਦੇ ਕਿਤੇ ਨਾ ਕਿਤੇ, ਪਰ ਇਹ ਸਾਹਮਣੇ ਆ, ਪਰ ਉਹ ਤਸੱਲੀ ਆ ਜੀ। ਇਧਰੋਂ ਸਾਰੀ ਉਹ ਸਾਹਮਣੇ ਟੋਟਾ ਪੱਟੀ ਆ ਵੀ, ਟੋਟਾ ਪੱਟੀ ਆ ਵੀ, ਟੋਟਾ ਪੱਟੀ, ਟੋਟਲੀ ਟੋਟਾ ਪੱਟੀ ਲਾ ਕੇ ਕੰਧਾਂ ਤਿਆਰ ਆ। ਤੇ ਇਹ ਕੱਲ੍ਹ ਨੂੰ ਸਾਰਾ 8 ਫੁੱਟ, 8.25 ਫੁੱਟ ਸਾਰਾ ਹੀ ਹੋ ਜਾਊਗਾ। ਇਦੋਂ ਤਾਂ ਰਹਿ ਗਿਆ 2.5-3 ਫੁੱਟ ਬਸ, ਤੇ ਛੱਤ ਤੇ ਜਾ ਵੜੀ ਆ ਜੀ। ਕੰਧਾਂ ਕੁੰਧਾਂ ਪੂਰੀਆਂ ਟਾਈਟ ਫੁੱਲ।